ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਗਰਮੀ ਤਾਂ ਆਪਣੇ ਪੂਰੇ ਰੰਗ ਦਿਖਾ ਰਹੀ ਹੈ ਤੇ ਬਿਲਕੁਲ ਵੀ ਮਤਲਬ ਜਿਵੇਂ ਪੈਣਾ ਚਾਹੀਦਾ ਮੀਂਹ, ਉਵੇਂ ਪੈ ਨਹੀਂ ਰਿਹਾ ਹੈਗਾ। ਤੇ ਚਲੋ ਜੀ, ਤੁਸੀਂ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ ਕਿੰਨੀ ਕੁ ਗਰਮੀ ਹੈ। ਗਰਮੀ ਦਾ ਮੌਸਮ ਹੈ ਤਾਂ ਗਰਮੀ ਤਾਂ ਹੋਣੀ ਹੈ, ਪਰ ਜੇ ਮੀਂਹ ਪੈ ਜੇ ਤਾਂ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਜਾਂਦੀ ਹੈ ਹਾਂ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਹੁਣ ਸ਼ਾਮ ਦੀ ਸਬਜ਼ੀ ਦੀ ਤਿਆਰੀ ਤੇ ਆਪਣੇ ਸਾਰੇ ਕੰਮ ਕਾਰ ਹੋਰ ਨਿਬੜ ਗਏ, ਆਪਣੀ ਰਹਿ ਗਈ ਸਿਰਫ ਸਬਜ਼ੀ ਬਣਾਉਣੀ। ਆਪਾਂ ਨੇ ਬਣਾਉਣੀ ਅੱਜ ਆਲੂ ਕੋਫਤਿਆਂ ਦੀ ਸਬਜ਼ੀ। ਤੇ ਪਹਿਲਾਂ ਆਪਾਂ ਕਰਦੇ ਹਾਂ ਘੀਏ ਨੂੰ ਕੱਦੂਕਸ਼ ਤੇ ਬਾਹਰ ਬੈਠ ਕੇ ਕਰਦੇ ਹਾਂ ਆਪਾਂ ਸਬਜ਼ੀ ਦੀ ਤਿਆਰੀ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਹਾਂਜੀ, ਇੱਥੇ ਆਪਾਂ ਲੈ ਲਈ ਸੀ ਜੀ ਇੱਕ ਘੀਆ, ਜਿਹੜੀ ਕਾਫੀ ਦਿਨਾਂ ਤੋਂ ਲਿਆਂਦੀ ਪਈ ਹੈ, ਪਰ ਟਾਈਮ ਨਹੀਂ ਲੱਗ ਰਿਹਾ ਸੀਗਾ, ਤੇ ਆਲੂ ਤੇ ਪਿਆਜ਼। ਤੇ ਆਪਾਂ ਹੁਣ ਇਹਨਾਂ ਨੂੰ ਬੈਠ ਕੇ ਇੱਥੇ ਕਰਦੇ ਹਾਂ ਜੀ ਕਟਿੰਗ। ਤੇ ਹੁਣ ਆਪਾਂ ਕਟਿੰਗ ਕਰਦੇ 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 ਹਾਂ ਜੀ ਕੁਛ ਗੱਲਾਂ ਬਾਤਾਂ। ਤੇ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਮੇਰੇ ਭੈਣ ਤੇ ਭਰਾਵਾਂ ਦਾ, ਜਿਹੜੇ ਸਾਡੀ ਵੀਡੀਓ ਦੇਖ ਕੇ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਹੈ। ਤੇ ਮਤਲਬ ਕਮੈਂਟ ਵੀ ਉਹੀ ਕਰੂਗਾ ਜਿਹੜਾ ਫੁੱਲ ਵੀਡੀਓ ਵਾਚ ਕਰੂਗਾ, ਹੈ ਨਾ। ਵੀਡੀਓ ਦੇ ਵਿੱਚ ਜਿਹੜੇ ਜਿਹੜੇ ਵੀ ਉਹਨਾਂ ਨੂੰ ਮਤਲਬ ਗੱਲਾਂ ਵਧੀਆ ਲੱਗਦੀਆਂ, ਉਹ ਉਹਨਾਂ ਗੱਲਾਂ ਨੂੰ ਦੇਖ ਕੇ ਵਧੀਆ ਵਧੀਆ ਕਮੈਂਟ ਕਰਦੇ ਆ ਫਿਰ, ਕਿਉਂਕਿ ਛੋਟੇ ਛੋਟੇ ਪੁਆਇੰਟ ਵੀ ਉਹੀ ਬੰਦਾ ਫੜੂਗਾ ਵੀਡੀਓ 'ਚੋਂ ਜਿਹੜਾ ਬੈਠ ਕੇ ਆਰਾਮ ਨਾਲ ਆਪਣੀ ਫੁੱਲ ਵੀਡੀਓ ਵਾਚ ਕਰੂਗਾ। ਦੇਖੋ, ਦਸ ਪੰਦਰਾਂ ਮਿੰਟ ਤੋਂ ਵੱਧ ਕੋਈ ਵੀਡੀਓ ਨਹੀਂ ਹੁੰਦੀ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਮਿੰਟ ਤੱਕ ਵੀਡੀਓ ਹੁੰਦੀ ਹੈ। ਕਈ ਵਾਰ ਤਾਂ ਆਪਾਂ ਅੱਠ ਨੌ ਮਿੰਟ ਦੀ ਵੀਡੀਓ ਬਣੇਗੀ, ਤਾਂ ਕਿ ਕਿਸੇ ਨੂੰ ਜ਼ਿਆਦਾ ਟਾਈਮ ਵੀ ਨਾ ਵੇਸਟ ਹੋਵੇ ਕਿਸੇ ਦਾ ਅਤੇ ਆਪਣੀ ਫੁੱਲ ਵੀਡੀਓ ਵਾਚ ਕਰ ਲਏ। ਅਤੇ ਜਦੋਂ ਵੀਡੀਓ 'ਤੇ ਕਮੈਂਟ ਕਰਦੇ ਹਾਂ ਤਾਂ ਕਿੰਨੀ ਖੁਸ਼ੀ ਹੁੰਦੀ ਹੈ, ਹੈ ਨਾ, ਕਿੰਨਾ ਹੌਸਲਾ ਮਿਲਦਾ ਆਪਾਂ ਨੂੰ ਕਿ ਆਪਾਂ ਅੱਗੇ ਹੋਰ ਵਧੀਆ ਲੈ ਕੇ ਆਈਏ, ਵਧੀਆ ਵੀਡੀਓ ਬਣਾਈਏ ਕੁਛ, ਹੈ ਨਾ। ਪਰ ਜੇ ਦੇਖੋ ਆਪਾਂ ਨੂੰ ਆਪਣੀ ਕੋਈ ਵੀ ਮਿਹਨਤ ਦਾ ਫਲ ਨਹੀਂ ਮਿਲਦਾ, ਹੈ ਨਾ, ਉਹ 'ਤੇ ਪਾਣੀ ਫਿਰ ਜਾਂਦਾ ਤਾਂ ਬੜਾ ਦੁੱਖ ਲੱਗਦਾ ਹੈ। ਐਵੇਂ ਆਪਣੇ ਇੱਕ ਯੂਟਿਊਬ ਫੈਮਿਲੀ ਦੇ ਕੋਈ ਆਪਣੇ ਭੈਣ ਸੀਗੇ ਅਤੇ ਉਹਨਾਂ ਦਾ ਚੈਨਲ ਸੀ, ਉਹ ਮਤਲਬ ਮੈਨੂੰ ਲੱਗਦਾ ਸ਼ਾਇਦ ਮਹੀਨਾ ਡੇਢ ਮਹੀਨਾ ਹੀ ਹੋਇਆ ਸੀ ਉਹਨਾਂ ਨੂੰ ਯੂਟਿਊਬ 'ਤੇ ਆਏ ਨੂੰ। ਅਤੇ ਅਸੀਂ ਉਹਨਾਂ ਦੇ ਹਰ ਰੋਜ਼ ਮਤਲਬ ਵਲੋਗਸ ਦੇਖਣੇ, ਉਹਨਾਂ ਨੇ ਸਾਡੇ ਦੇਖਣੇ, ਇੱਕ ਦੂਸਰੇ ਨੂੰ ਕਮੈਂਟ ਕਰਨੇ। ਇੱਕ ਦੂਸਰੇ ਨੂੰ ਕਮੈਂਟ ਕਰਦੇ ਹਾਂ ਆਪਾਂ, ਹੈ ਨਾ, ਸਪੋਰਟ ਹੋ ਜਾਂਦੀ ਹੈ। ਵੀਡੀਓ ਦੇਖਦੇ ਹਾਂ ਕਿ ਚਲੋ ਆਪਾਂ ਦੇਖੀਏ ਬੈਠ, ਜਦੋਂ ਅਸੀਂ ਬੈਠਣਾ, ਚਾਹ ਪਾਣੀ ਪੀਣਾ, ਤਾਂ ਅਸੀਂ ਉਹਨਾਂ ਦੀ ਵੀਡੀਓ ਲਗਾ ਕੇ ਦੇਖ ਲੈਣੇ ਅਤੇ ਆਪਣੇ ਘਰ ਦੇ ਡੇਲੀ ਦੇ ਰੂਟੀਨ ਦੇ ਕੰਮ ਕਾਰ ਦਿਖਾਉਂਦੇ ਹੁੰਦੇ ਸੀ ਉਹ, ਤਾਂ ਵਧੀਆ ਲੱਗਦਾ ਸੀਗਾ। ਐਂ ਹੁੰਦਾ ਸੀ ਚਲੋ ਆਪਾਂ ਨੂੰ ਵੀ ਕੁਛ ਨਵਾਂ ਸਿੱਖਣ ਨੂੰ ਮਿਲਦਾ ਹੈ। ਅਤੇ ਦੋ ਤਿੰਨ ਦਿਨ ਹੋ ਗਏ ਜਦੋਂ ਮੈਂ ਮਤਲਬ ਦੇਖਣਾ ਕਿ ਉਹਨਾਂ ਦੇ ਕੋਈ ਵਲੋਗ ਨਹੀਂ ਆ ਰਿਹਾ, ਅਤੇ ਮੈਂ ਉਹਨਾਂ ਦਾ ਚੈਨਲ ਜਦੋਂ ਦੇਖਿਆ ਕੱਢ ਕੇ, ਅਤੇ ਉਹਦੇ ਉੱਤੇ ਕੋਈ ਨਾ ਵੀਡੀਓ ਨਾ ਕੋਈ ਸ਼ੋਰਟ, ਅਤੇ ਮੈਨੂੰ ਇੱਕਦਮ ਉਹ ਲੱਗਿਆ ਕਿ ਪਤਾ ਨਹੀਂ ਕੀ ਹੋ ਗਿਆ, ਹੈ ਨਾ, ਸ਼ਾਇਦ ਮੇਰੇ ਕੋਲ ਨਹੀਂ ਸ਼ੋਅ ਹੋ ਰਹੇ। ਫਿਰ ਮੈਂ ਜਦੋਂ ਉਹਨਾਂ ਨੂੰ ਕਮੈਂਟ ਕਰਕੇ ਪੁੱਛਿਆ ਕਿ ਉਹਨਾਂ ਦੀ ਕੋਈ ਪੋਸਟ ਪਾਈ ਹੋਈ ਸੀ, ਉਹ 'ਤੇ ਮੈਂ ਦੇਖਿਆ, ਪੁੱਛਿਆ ਕਿ ਤੁਹਾਡੇ ਕੋਈ ਸ਼ੋ ਮੈਨੂੰ ਵੀਡੀਓਜ਼ ਵਗੈਰਾ ਸ਼ੋਅ ਨਹੀਂ ਹੋ ਰਹੇ, ਤਾਂ ਫਿਰ ਉਹਨਾਂ ਨੇ ਦੱਸਿਆ ਕਿ ਕੁਛ ਐਵੇਂ ਦੇ ਕੋਈ ਰਿਸ਼ਤੇਦਾਰ ਸੀਗੇ ਜਿਹੜੇ ਛੋਟੀ ਸੋਚਦੇ ਹੁੰਦੇ ਆ, ਕਿ ਉਹਨਾਂ ਕਰਕੇ ਮੈਨੂੰ ਚੈਨਲ ਆਪਣਾ ਬੰਦ ਕਰਨਾ ਪਿਆ। ਤਾਂ ਸੱਚੀ ਸੁਣ ਕੇ ਬੜਾ ਦੁੱਖ ਲੱਗਿਆ। ਅਤੇ ਜਦੋਂ ਆਪਾਂ ਕਿਸੇ ਨੂੰ ਮਤਲਬ ਸਪੋਰਟ ਨਹੀਂ ਕਰ ਸਕਦੇ ਨਾ, ਤਾਂ ਉਹਨੂੰ ਪਲੀਜ਼ ਲੱਤਾਂ ਵੀ ਨਾ ਖਿੱਚਿਆ ਕਰੋ ਉਹਦੀਆਂ।
ਕਿਉਂਕਿ ਜੇ ਆਪਾਂ ਨੂੰ ਜਦੋਂ ਕੋਈ ਵੀ ਕੰਮ ਕਰਦਾ ਕੋਈ, ਚਾਹੇ ਕੋਈ ਛੋਟਾ ਕੰਮ ਹੈ ਜਾਂ ਵੱਡਾ ਕੰਮ ਹੈ, ਤਾਂ ਉਹਨੂੰ ਪੁਸ਼ਅਪ ਕਰਨਾ ਚਾਹੀਦਾ। ਜੇ ਤੁਸੀਂ ਪੁਸ਼ਅਪ ਨਹੀਂ ਕਰ ਸਕਦੇ ਤਾਂ ਫਿਰ ਲੱਤਾਂ ਵੀ ਨਹੀਂ ਖਿੱਚਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਅਗਲੇ ਦੀ ਆਪਣੀ ਲਾਈਫ ਹੈ ਉਹ ਜੋ। ਕਿਉਂਕਿ ਜੇ ਆਪਾਂ ਕਿਸੇ ਨੂੰ ਸਪੋਰਟ ਨਹੀਂ ਕਰਨੀ ਹੁੰਦੀ ਨਾ, ਤਾਂ ਆਪਾਂ ਨੂੰ ਮਤਲਬ ਉਹਦੇ ਕੰਮ ਦੇ ਵਿੱਚ ਆ ਕੇ ਮਤਲਬ ਅੜਚਨ ਨਹੀਂ ਉਡਾਉਣੀ ਚਾਹੀਦੀ ਹੈਗੀ। ਅਤੇ ਬੜਾ ਦੁੱਖ ਜਿਹਾ ਲੱਗਿਆ ਸੁਣ ਕੇ ਕਿ ਇੰਨੀ ਮਿਹਨਤ ਕਰੀ ਹੋਈ ਉਹਨਾਂ ਨੇ ਸਭ ਕੁਛ ਡਿਲੀਟ ਕਰਤਾ।
छह बजे की सोई हुई है तो उठना ही होता है।
ਆ ਇੱਧਰ ਨੂੰ।
वो ਤੁਸੀਂ ਬੋਲੇ ਸੀ ਸਬਸਕ੍ਰਾਈਬ ਕਰੋ, ਉਹ ਮਿਲਿਆ ਹੀ ਨਹੀਂ ਮੈਨੂੰ।
ਸਬ ਸਬਸਕ੍ਰਾਈਬ ਨਹੀਂ, ਸਬਸਕ੍ਰਾਈਬ Bains family twenty three.
मैंने बैस ट्वेंटी थ्री लिखा है।
Bains family twenty three.
अच्छा।
हाँ, मम्मा का फोन कहाँ है? मम्मा का फोन कहाँ है?
सोना चाहिए।
मम्मा का नंबर कितना है?
पता नहीं।
हैं?
ਕਹਿੰਦੀ ਇੰਨਾ ਨਹੀਂ ਸੋਣਾ ਚਾਹੀਏ, ਮੂੰਹ ਖਰਾਬ ਹੋ
ਜੇ ਖੋ ਗਈਆਂ ਕਿਤੇ ਫਿਰ ਕਿਵੇਂ ਲੱਭੂਗੀਆਂ? ਇਹ ਬੱਚੇ ਆਏ ਹੋਏ ਆ ਜੀ ਜੀਰਕਪੁਰ ਤੋਂ। ਦੇਖੋ ਕਿੰਨੇ ਖੁਸ਼ ਹੋ ਰਹੇ ਆ ਖੇਡ ਕੇ ਖੁੱਲ੍ਹੇ ਮਾਹੌਲ 'ਚ, ਕਿਉਂਕਿ ਸ਼ਹਿਰਾਂ 'ਚ ਐਵੇਂ ਦਾ ਮਾਹੌਲ ਨਹੀਂ ਮਿਲਦਾ ਇਹਨਾਂ ਨੂੰ, ਅਤੇ ਇੱਥੇ ਆ ਕੇ ਇਹ ਖੁਸ਼ ਹੋ ਕੇ ਖੇਡ ਕੇ ਹਰ ਰੋਜ਼ ਅਤੇ ਪਾਣੀ ਦੇ ਨਾਲ, ਖੁੱਲ੍ਹੇ ਪਾਣੀ ਨਾਲ ਨਹਾ ਕੇ ਫੇਰ ਜਾਂਦੇ ਆ ਪੂਰੇ ਖੁਸ਼ ਹੋ ਕੇ।
ਠੀਕ ਹੈ ਨਾ? ਫਿਰ ਤੇਰੀ ਵੀਡੀਓ ਆਊਗੀ ਵਿੱਚ।
ਕਹਿੰਦਾ ਉਹਦੇ ਨਾਲ ਘੱਟ ਰਿਹਾ ਕਰ, ਤਲਿਆ ਹੋਇਆ ਖਾਈ ਜਾਂਦਾ, ਕਹਿੰਦਾ ਉਹਦਾ ਹੀ ਅਸਰ ਹੋਈ ਜਾਂਦਾ। ਬੜਾ ਸੋਹਣਾ ਕਹੇ, ਕਹਿੰਦਾ ਕੰਮ ਤਾਂ ਨਹੀਂ ਕੋਈ, ਕਹਿੰਦਾ ਪੈਸੇ ਲੈਂਦਾ ਪਿਆ। ਮੈਂ ਕਿਹਾ ਜਾ।
ਚਲੋ ਜੀ, ਸਬਜ਼ੀ ਵਗੈਰਾ ਆਪਾਂ ਨੇ ਕੱਟ ਲਈ ਹੈ ਅਤੇ ਆਪਾਂ ਹੁਣ ਆਪਣੇ ਜਿਹੜੇ ਛਿਲਕੇ ਆ ਇਹਨਾਂ ਨੂੰ ਆਪਾਂ ਜਿਹੜਾ ਵੇਸਟ ਆਪਣੀ ਕਿਚਨ ਕੰਪੋਸਟ ਹੈ ਅਤੇ ਆਪਾਂ ਉਹ ਡਰੰਮ ਦੇ ਵਿੱਚ ਪਾ ਦਾਂਗੇ। ਹੁਣ ਦੁਬਾਰਾ ਆਪਾਂ ਉਹਨੂੰ ਤਿਆਰ ਕਰਨ ਲੱਗੇ ਹੋਏ ਹਾਂ ਅਤੇ ਆਪਾਂ ਹੁਣ ਇਹਦੇ ਵਿੱਚ ਸਾਰਾ ਪਾ ਦਿਆ ਕਰਾਂਗੇ। ਅਤੇ ਹੁਣ ਇੱਧਰ ਆ ਗਏ ਆਪਾਂ ਕਿਚਨ ਦੇ ਵਿੱਚ, ਜਿਹੜੀ ਕਿ ਆਪਾਂ ਨੇ ਕੱਦੂਕਸ਼ ਕਰੀ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਅਤੇ ਲੂਣ, ਮਿਰਚ, ਹਲਦੀ, ਜੋ ਵੀ ਥੋੜ੍ਹੇ ਥੋੜ੍ਹੇ ਮਸਾਲੇ, ਕੁਛ ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੇ ਥੋੜ੍ਹੇ ਜਿਹੇ ਮਸਾਲੇ ਐਡ ਕਰ ਲਏ ਅਤੇ ਨਿਚੋੜ ਤਾਂ ਲਿਆ, ਫਿਰ ਵੀ ਨਮਕ ਪਾ ਕੇ ਨਾ ਇਹ 'ਚੋਂ ਪਾਣੀ ਜਿਹਾ ਫਿਰ ਨਿਕਲਿਆ ਆ ਅਤੇ ਇਹਦੇ ਵਿੱਚ ਪਾਣੀ ਪਾਉਣ ਦੀ ਵੀ ਜ਼ਰੂਰਤ ਨਹੀਂ ਪਈ ਹੈਗੀ ਅਤੇ ਐਵੇਂ ਹੀ ਬਣ ਗਏ ਇਹ। ਅਤੇ ਥੋੜ੍ਹੇ ਜਿਹੇ ਮੈਨੂੰ ਪਤਲੇ ਲੱਗ ਰਹੇ ਸੀ, ਮੈਂ ਕਿਹਾ ਚਲੋ ਇਹਨਾਂ ਨੂੰ ਗੋਲ ਗੋਲ ਬਣਾ ਕੇ ਆਪਾਂ ਉਹ ਕਰ ਦਿੰਦੇ ਹਾਂ, ਕੋਈ ਤਾਂ ਸ਼ੇਪ ਦੇਣੀ ਪੈਣੀ ਹੈ। ਅਤੇ ਐਵੇਂ ਲੱਗ ਰਿਹਾ ਸੀ ਕਿਤੇ ਖਿੰਡ ਜਿਹੇ ਨਾ ਜਾਣ, ਬੇਸਣ ਵੀ ਮੈਨੂੰ ਲੱਗਦਾ ਥੋੜ੍ਹਾ ਹੀ ਸੀਗਾ ਇਹਨਾਂ ਦੇ ਵਿੱਚ। ਚਲੋ ਜੀ, ਆਪਾਂ ਹੁਣ ਕੋਫਤੇ ਬਣਾਉਂਦੇ ਬਣਾਉਂਦੇ ਇਹਨਾਂ ਨੂੰ ਇੱਕ ਵਾਰ ਪਹਿਲਾਂ ਪਾ ਦਈਏ ਅਤੇ ਉਹ ਤੋਂ ਬਾਅਦ ਫਿਰ ਆਪਾਂ ਕਰ ਲਈਏ ਆਪਣੇ ਸਬਜ਼ੀ ਦੇ ਮਸਾਲੇ ਦੀ ਤਿਆਰੀ। ਇੱਧਰ ਆਪਾਂ ਨੇ ਰੱਖ ਲਿਆ ਕੁੱਕਰ ਅਤੇ ਇੱਧਰ ਆਪਣੇ ਬਣੀ ਜਾਂਦੇ ਕੋਫਤੇ ਅਤੇ ਕੁੱਕਰ ਦੇ ਵਿੱਚ ਆਪਾਂ ਤੇਲ ਪਾ ਤਾ ਹੈ। ਤੇਲ ਜਦੋਂ ਤੱਕ ਗਰਮ ਹੋਊਗਾ ਉਦੋਂ ਤੱਕ ਆਪਾਂ ਇਹਦਾ ਤਿਆਰੀ ਕਰ ਲਈਏ। ਹੁਣ ਭੱਜ ਗਈ ਲਾਈਟ, ਲਾਈਟ ਚਲੀ ਗਈ ਜਾਂ ਭੱਜ ਗਈ, ਜੋ ਵੀ ਹੈਗਾ ਹੈ ਨਾ।
ਤੇ ਮੈਂ ਬਰੀਕ ਬਰੀਕ ਕੱਟ ਲਏ ਪਿਆਜ਼ ਤੇ ਦੋ ਲੈ ਲਏ ਟਮਾਟਰ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਜੇ ਤਾਂ ਆ ਗਈ ਲਾਈਟ, ਆਪਾਂ ਇਹਨਾਂ ਨੂੰ ਕਰ ਲਾਂਗੇ ਗ੍ਰੈਂਡ, ਤੇ ਨਹੀਂ ਮੈਨੂੰ ਲੱਗਦਾ ਸ਼ਾਇਦ ਐਵੇਂ ਨਾ ਤੜਕਾ ਲਗਾਉਣਾ ਪਵੇ। ਤੇ ਆਪਣਾ ਚੌਪਰ ਜਿਹਾ ਵੀ ਮੈਂ ਕਰਕੇ ਦੇਖ ਲਿਆ, ਉਹ ਵੀ ਨਹੀਂ ਚੱਲਿਆ, ਉਹ ਵੀ ਖਰਾਬ ਹੋ ਗਿਆ। ਜਿਹੜਾ ਹੱਥ ਨਾਲ ਮਤਲਬ ਚੌਪ ਕਰਦਾ ਹੈ, ਉਹ ਵੀ ਨਹੀਂ ਚੱਲ ਰਿਹਾ ਸੀਗਾ। ਮੈਂ ਕਿਹਾ ਚਲੋ ਦੇਖਦੇ ਹਾਂ, ਇੰਨਾ ਟਾਈਮ ਆਪਾਂ ਤੇਲ ਗਰਮ ਹੁੰਦਾ ਹੈ ਤੇ ਇੱਧਰ ਆਪਣੇ ਕੋਫਤੇ ਬਣਦੇ ਆ, ਜੇ ਲਾਈਟ ਆ ਗਈ ਤਾਂ ਗੱਲ ਹੈ। ਤੇ ਇੱਧਰ ਆਪਣਾ ਕੁੱਕਰ ਵੀ ਥੋੜ੍ਹਾ ਜਿਹਾ ਵਿਚਾਰਾ ਰਿਪੇਅਰ ਵਾਸਤੇ ਹੋਇਆ ਹੋਇਆ, ਸਾਰੀਆਂ ਇਹਦੀਆਂ ਡੰਡੀਆਂ ਡੁੰਡੀਆਂ ਜਿਹੀਆਂ ਟੁੱਟ ਗਈਆਂ। ਤੇ ਇੱਧਰ ਲਾਈਟ ਆ ਗਈ ਸੀ, ਮੈਂ ਕਰ ਲਿਆ ਸਾਰਾ ਕੁਛ ਗ੍ਰੈਂਡ। ਤੇ ਹੁਣ ਆਪਾਂ ਦੁਬਾਰਾ ਜਿਹੜੇ ਇੱਕ ਵਾਰ ਦੇ ਨਿਕਲ ਗਏ ਕੋਫਤੇ, ਤੇ ਦੂਸਰੀ ਵਾਰੀ ਦੇ ਆਪਾਂ ਪਾ ਦਾਂਗੇ ਇਹਦੇ ਵਿੱਚ, ਤੇ ਉਹ ਤੋਂ ਬਾਅਦ ਆਪਾਂ ਉੱਧਰ ਆਪਣਾ ਮਸਾਲਾ ਤਿਆਰ ਕਰ ਲਾਂਗੇ। ਇੰਨਾ ਟਾਈਮ 'ਚ ਮਸਾਲਾ ਤਿਆਰ ਹੋ ਜਾਊਗਾ, ਕਿਉਂਕਿ ਇੰਨਾ ਟਾਈਮ ਇੱਥੇ ਖੜ੍ਹੇ ਰਹਿਣਾ, ਫਿਰ ਮਸਾਲਾ ਦੁਬਾਰੇ ਦੇਖਾਂਗੇ। ਇਹ ਤੇਲ ਆਪਾਂ ਬਾਅਦ 'ਚ ਯੂਜ਼ ਕਰ ਲਾਂਗੇ। ਤੇ ਇੱਧਰ ਆਪਾਂ ਨੇ ਕਰ ਲਿਆ ਮਸਾਲਾ ਆਪਣਾ, ਤੇਲ ਦੇ ਵਿੱਚ ਪਾ ਤੇ ਪਿਆਜ਼, ਲਸਣ ਮੈਂ ਛਿੱਲਿਆ ਨਹੀਂ ਅੱਜ, ਦਿਲ ਜਿਹਾ ਨਹੀਂ ਕਰਿਆ ਬਸ। ਫਿਰ ਅੱਜ ਮੈਂ ਕਿਹਾ ਚੱਲ ਆਪਾਂ ਇਕੱਲੇ ਪਿਆਜ਼ ਤੇ ਟਮਾਟਰ ਪਾ ਕੇ ਹੀ ਬਣਾਉਂਦੇ ਹਾਂ ਸਬਜ਼ੀ, ਸਿੰਪਲ ਜਿਹੀ ਸਬਜ਼ੀ, ਕਿਉਂਕਿ ਕੋਫਤਿਆਂ ਦੀ ਸਬਜ਼ੀ ਤਾਂ ਸਿੰਪਲ ਜਿਹੀ ਬਣਾਉਂਦੇ ਹੁੰਦੇ, ਕਿਉਂਕਿ ਇਹ ਪਹਿਲਾਂ ਫਰਾਈ ਹੋ ਜਾਂਦੇ ਆ, ਫਿਰ ਫਿਰ ਜੇ ਮਤਲਬ ਉਹਨੂੰ ਜ਼ਿਆਦਾ ਓਇਲ ਜ਼ਿਆਦਾ ਬਣਾ ਲਈਏ, ਮਸਾਲੇ ਮਸੂਲੇ ਪਾ ਕੇ, ਤਾਂ ਜ਼ਿਆਦਾ ਤੇਜ਼ ਬਣ ਜਾਂਦੀ ਹੈ। ਤੇ ਇੱਧਰ ਆਪਣਾ ਹੋ ਗਿਆ ਸੀ ਮਸਾਲਾ ਵੀ ਤਿਆਰ। ਤੇ ਮਸਾਲਾ 'ਚ ਜ਼ਿਆਦਾ ਤੇਲ ਨਹੀਂ ਮੈਂ ਪਾਇਆ, ਬਿਲਕੁਲ ਸਿੰਪਲ ਜਿਹਾ ਹੀ ਮਸਾਲਾ ਬਣਾਇਆ। ਇਹਦੇ ਵਿੱਚ ਲੂਣ, ਮਿਰਚ, ਹਲਦੀ, ਜੋ ਵੀ ਸਿੰਪਲ ਜਿਹੇ ਰੂਟੀਨ 'ਚ ਆਪਣੇ ਮਸਾਲੇ ਹੁੰਦੇ ਆ, ਆਪਾਂ ਸਿਰਫ ਉਹੀ ਪਾਏ ਆ, ਕਿਉਂਕਿ ਜਿਹੜੀ ਰੂਟੀਨ 'ਚ ਸਬਜ਼ੀਆਂ ਬਣਾਉਂਦੇ ਆ ਉਹ ਤਾਂ ਸਿੰਪਲ ਹੀ ਚੱਲਦੀਆਂ, ਜੇ ਕਦੇ ਕੋਈ ਬਣਾਉਣੀ ਹੈ ਤਾਂ ਹੈ। ਇੱਧਰ ਆਪਾਂ ਨੇ ਪਾਣੀ ਦੇ ਰੱਖੇ ਹੋਏ ਆ ਭਾਂਡੇ 'ਤੇ ਭਾਂਡਾ ਚੜ੍ਹਾ ਕੇ, ਕਿਉਂਕਿ ਆਪਣੀ ਹੋਈ ਹੋਈ ਹੈ ਮੋਟਰ ਦੁਬਾਰਾ ਫੇਰ ਖਰਾਬ, ਤੇ ਹੁਣ ਆਪਾਂ ਦੁਬਾਰਾ ਸਮਰਸੀਬਲ ਦੁਬਾਰਾ ਬੋਰ ਕਰਾਉਣਾ ਪੈਣਾ, ਤੇ ਇਸ ਕਰਕੇ ਆਪਾਂ ਨੂੰ ਪਾਣੀ ਕਿਚਨ 'ਚ ਭਰ ਕੇ ਰੱਖਣਾ ਪੈਂਦਾ ਹੈ। ਤੇ ਇੱਧਰ ਚਲੋ ਜੀ ਆਪਣਾ ਮਸਾਲਾ ਤਿਆਰ ਹੋ ਗਿਆ, ਆਪਾਂ ਆਲੂ ਵਗੈਰਾ ਪਾਤੇ, ਤੇ ਇੱਧਰ ਆਪਣੇ ਸਾਰੇ ਕੋਫਤੇ ਵੀ ਬਣ ਗਏ। ਥੋੜ੍ਹੇ ਜਿਹੇ ਇੱਕ ਵਾਰ ਡਾਰਕ ਜਿਹੇ ਹੋ ਗਏ ਕੋਫਤੇ, ਤੇ ਮੈਂ ਉਹ ਤੇ ਜਿਹੜੇ ਪਹਿਲਾਂ ਥੋੜ੍ਹੇ ਜਿਹੇ ਘੱਟ ਹੋਏ ਹੋਏ ਸੀ, ਆਪਾਂ ਉਹ ਉੱਪਰ ਚਿਣ ਚਿਣ ਕੇ ਰੱਖਤੇ, ਨੀਚੇ ਲੁਕੋਤੇ ਆਪਾਂ ਜਿਹੜੇ ਕਾਲੇ ਹੋ ਗਏ ਸੀਗੇ। ਤੇ ਇੱਧਰ ਆਪਣੀ ਸਬਜ਼ੀ ਬਣ ਗਈ ਜੀ, ਇੱਕ ਵਿਸ਼ਲ ਕਰਾ ਕੇ ਆਪਾਂ ਸਿਮ 'ਤੇ ਕਰਕੇ ਰੱਖਤੀ ਸੀ, ਤੇ ਬੜੀ ਵਧੀਆ ਸਬਜ਼ੀ ਤਿਆਰ ਹੋ ਗਈ ਹੈ ਬਣ ਕੇ। ਤੇ ਹੁਣ ਆਪਾਂ ਪਾ ਦੇ ਇਹਦੇ ਵਿੱਚ ਕੋਫਤੇ, ਤੇ ਕੋਫਤੇ ਆਪਾਂ ਲਾਸਟ 'ਚ ਜਾ ਕੇ ਪਾਏ ਆ, ਕਿਉਂਕਿ ਇਹ ਤਾਂ ਫਿਰ ਐਵੇਂ ਹੀ ਮਤਲਬ ਬਣੇ ਹੁੰਦੇ ਆ, ਸਬਜ਼ੀ ਬਣੇ ਤੋਂ ਬਾਅਦ ਹੀ ਆਪਾਂ ਪਾਉਂਦੇ ਹੁੰਦੇ ਹਾਂ, ਹੈ ਨਾ, ਸਾਰੇ ਐਵੇਂ ਹੀ ਪਾਉਂਦੇ ਆ। ਤੇ ਚਲੋ ਜੀ, ਵੈਸੇ ਵੀਡੀਓ ਇਹ ਬਣਾਉਣ ਦਾ ਕੋਈ ਜ਼ਿਆਦਾ ਉਹ ਨਹੀਂ ਸੀਗਾ, ਸਬਜ਼ੀ ਤਾਂ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਉਂਦੇ ਹਾਂ, ਪਰ ਮੈਂ ਕਿਹਾ ਚਲੋ ਸਬਜ਼ੀ ਬਣਾ ਰਹੇ ਹਾਂ ਤਾਂ ਆਪਾਂ ਵੀਡੀਓ ਵੀ ਬਣਾ ਲਈਏ ਹੁਣ। ਤੇ ਇੱਧਰ ਆਪਣੀ ਹੋ ਗਈ ਜੀ ਸਬਜ਼ੀ ਬਿਲਕੁਲ ਤਿਆਰ। ਤੇ ਤੁਸੀਂ ਨਵੇਂ ਹੋ ਜੀ ਚੈਨਲ ਤੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤਾਂ ਸਾਨੂੰ ਵੀ ਬੜਾ ਹੌਸਲਾ ਮਿਲਦਾ ਹੈ ਕਿ ਆਪਾਂ ਵੀਡੀਓ ਹੋਰ ਵਧੀਆ ਲੈ ਕੇ ਆਈਏ, ਤੇ ਐਵੇਂ ਹੀ ਆਪਾਂ ਮਤਲਬ ਹੌਲੀ ਹੌਲੀ ਕਰਕੇ ਹੋਰ ਆਪਾਂ ਤੁਹਾਡੇ ਨਾਲ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ।